सर, ये, ये पुलिया बंद हो गए सर, माल आ गया बहुत, पहाड़ियाँ खिसक गई। हाँ जी।
कौन सा मार्ग है?
ये भाखड़ा का मार्ग है सर।
बोलो।
न- नंगल टू भाखड़ा, ये सारे जी रास्ता खराब हो लिया, अब सारी पहाड़ियाँ खिसक गई हैं, पुलिया भी बंद हो गई सर, तो ये पुलिया भी खोलने की कोशिश कर रहे हैं सर।
अब कर्मचारी किधर जा रहे?
तो पानी सा- कर्मचारी सर मोटरसाइकिलों को प- पैदल भी जा रहे हैं, छोटी गाड़ियाँ से जा रहे, बड़ी गाड़ी तो टपे नहीं रही ना अभी। हम्म।
अब सफाई भी लगी हुई है?
हाँ, अफसर भी जा रहे हैं, एक बेचारे धीरे धीरे निकला करते, छोटी गाड़ी होते कुछ पैदल।
ट्रेन चल रही है?
ट्रेन नहीं सर, बंद है वो ट्रेन तो पाँच छः दिन हो गए बंद हुए।
ਭਾਖੜਾ ਰੋਡ ਹੈ ਜੀ ਸਾਡਾ। ਇਹ ਜਿਹੜੀ ਜਿੰਨੀ ਵੀ ਸਲੱਜ ਹੈ, ਬਾਰਿਸ਼ ਕਰਕੇ ਸਾਰੀ ਥੱਲੇ ਆ ਗਈ। ਹੁਣ ਮਸ਼ੀਨਰੀ ਲੱਗੀ ਵੀ ਹੈ। ਇਹਦੇ ਕਰਕੇ ਸਾਡੇ ਜਿਹੜੇ ਮੁਲਾਜ਼ਮ ਵੀ ਜਾਣ ਨੂੰ ਔਖੇ ਹੋ ਗਏ ਸੀਗੇ, ਹੋਰ ਮਸ਼ੀਨਰੀ ਪਹੁੰਚਾਉਣ ਨੂੰ ਵੀ ਔਖੀ ਸੀਗੀ। ਇਹ ਸਾਰੀ ਨੰਗਲ ਟੂ ਭਾਖੜਾ ਰੋਡ ਹੈਗੀ ਹੈ, ਗੋਲਥਾਈ ਕੋਲ ਹੈ, ਅੱਗੇ ਲੀਂਡੇ ਕੋਲ ਹੈ, ਤਿੰਨ ਚਾਰ ਥਾਵਾਂ ਤੇ ਜਿਹੜੀ ਸਲੱਜ ਜਿਹੜੀ ਆ ਗਈ ਹੈ, ਉਹਦੇ ਕਰਕੇ ਜਿਹੜਾ ਰੋਡ ਬਲੋਕ ਹੋ ਗਿਆ ਵਾਗਾ।
कर्मचारी पहुंच रहे बीबीएमबी ਦੇ ਕਿ ਨਹੀਂ ਜੀ? क्या ਹਾਲਾਤ ਕਿੱਦਾਂ?
ਉਹਦੇ ਦੁਨੀਆ ਆਪਣੇ ਆਪਣੇ ਸਾਧਨਾਂ ਦੇ ਕੁਝ ਭੇਜੇ, ਕੁਝ ਛੋਟੀਆਂ ਗੱਡੀਆਂ ਦੇ ਭੇਜੇ, ਹਾਲੇ ਬੜੀ ਗੱਡੀ ਦਾ ਸਾਧਨ ਨਹੀਂ ਬਣਿਆ। ਇਹ ਦੋ ਤਿੰਨ ਘੰਟੇ ਤੱਕ ਹੋ ਜਾਣਾ। ਕੱਲ ਵੀ ਸਾਫ਼ ਕਰਾਇਆ ਸੀਗਾ, ਰਾ- ਸ਼ਾਮ ਨੂੰ ਬਾਰਿਸ਼ ਕਰਕੇ ਫੇਰ ਬੰਦ ਹੋ ਗਿਆ ਸੀਗਾ। ਤੇ ਬਾਕੀਆਂ ਨੂੰ ਸਾਡੀ ਅਪੀਲ ਹੈਗੀ, ਜਿਹੜੇ ਕਿਤੇ ਭਾਖੜੇ ਵੱਲ ਆਉਂਦੇ ਜਾਂ ਹੋਰ ਆਉਂਦੇ, ਉਹ ਇਹਨਾਂ ਹਾਲਾਤਾਂ ਦੇ ਵਿੱਚ ਇੱਧਰ ਨਾ ਆਉਣ ਹਲੇ, ਕਿਉਂਕਿ ਰਸਤੇ ਦਾ ਬਹੁਤ ਬੁਰਾ ਹਾਲ ਹੈ। ਨੈਣਾ ਦੇਵੀ ਰੋਡ ਔਰ ਰਾਏਪੁਰ ਮੈਦਾਨ ਵਾਲਾ, ਭਾਖੜੇ ਵਾਲਾ ਰੋਡ ਦਾ ਬਹੁਤ ਹਾਲੇ ਤੱਕ ਨੂੰ ਸਾਫ਼ ਸਫਾਈ ਕਰਨ ਦੇ ਬਾਅਦ ਹੀ ਆਉਣ, ਹਾਲੇ ਨਾ ਪਹੁੰਚਣ।
ਭੇਜ ਦੇ।